ਤੇਰਾ ਕਰ ਤੈਨੂੰ ਮੈਂ ਕਹਿਣ ਡਿਆ, ਸੁਣਦਾ ਨੀ ਤੈਨੂੰ? ਤੈਨੂੰ ਸੁਣ, ਤੇਰਾ ਕਰ ਤੈਨੂੰ ਮੈਂ ਕਹਿਣ ਡਿਆ, ਸੁਣਦਾ ਨੀ ਤੈਨੂੰ? ਤੈਨੂੰ ਸੁਣ, ਤੇਰਾ ਕਰ ਤੈਨੂੰ ਮੈਂ ਕਹਿਣ ਡਿਆ, ਸੁਣਦਾ ਨੀ ਤੈਨੂੰ?
ਭਰਾਵਾ ਰੁਕ। ਨਹੀਂ, ਰੁਕ, ਕਾਹਦੀ ਵਾਇਰਲ ਹੋਣ ਡਈ ਆ?
ਜਿਹੜੀ ਥੱਪੜ ਮਾਰੇ ਆ।
ਥੱਪੜ ਮਾਰੇ ਮੈਂ ਕਿਹਨੂੰ? ਨਹੀਂ, ਸੌਰੀ ਸਰ, ਤੁਸੀਂ ਏਦਾਂ ਮੈਨੂੰ ਕੈਪਚਰ ਨਹੀਂ ਕਰ ਸਕਦੇ ਮੇਰੇ ਥਾਣੇ ਦੇ ਵਿੱਚ। ਪਹਿਲਾਂ ਮੈਨੂੰ ਗੱਲ ਦੱਸੋ ਕੀ ਹੋਈ ਹੈ। ਪਹਿਲਾਂ ਮੈਨੂੰ ਗੱਲ ਤੇ ਦੱਸੋ, ਤੁਸੀਂ ਆ ਕੇ ਥਾਣੇ 'ਚ ਬਿਨਾਂ ਵਜ੍ਹਾ ਤੋਂ ਮੈਨੂੰ ਕੈਪਚਰ ਕਰੀ ਜਾਂਦੇ ਜੇ।
ਆਹ ਕੀ ਹੈ, ਦੱਸੋ ਕਿ
ਯਾਰ, ਪਹਿਲਾਂ ਮੈਨੂੰ ਵੀਡੀਓ ਵਿਖਾਓ, ਪਹਿਲਾਂ ਗੱਲ ਦੱਸੋ।
ਵੀਡੀਓ ਵੀ ਦਿਖਾ ਦਿੰਦਾ।
ਆਹ ਯਾਰ, ਆਪਣੇ ਬੰਦੇ ਹੋ ਕੇ ਏਦਾਂ ਕਰਨ ਡੇ ਜੇ।
ਹਾਂ, ਆਹ ਫੋਨ ਛੱਡੋ ਨਾ ਪਹਿਲਾਂ।
ਫੋਨ ਛੱਡੋ ਨਾ ਤੁਸੀਂ, ਫੋਨ ਨਹੀਂ ਫੜ ਸਕਦੇ ਭਾਈ।
ਬਿਲਕੁਲ ਗਲਤ ਗੱਲ। ਨਹੀਂ, ਬਿਲਕੁਲ ਗਲਤ ਗੱਲ। ਨਹੀਂ, ਬਿਲਕੁਲ ਗਲਤ ਗੱਲ ਆ ਭਾਈ। ਨਹੀਂ, ਪਹਿਲਾਂ ਤੁਸੀਂ
ਆਹ ਕੀ ਤਰੀਕਾ, ਆਹ ਕੀ ਤਰੀਕਾ ਵਾ?
ਤੁਹਾਡਾ ਤਰੀਕਾ ਸਹੀ ਆ।
ਆਹ ਤਰੀਕਾ, ਆਹ ਠੀਕ ਆ।
ਤੁਹਾਡਾ ਤਰੀਕਾ ਸਹੀ ਆ।
ਆਹ ਠੀਕ ਆ।
ਪਹਿਲਾਂ ਮੈਨੂੰ ਗੱਲ ਦੱਸੋ, ਗੱਲ ਕੀ ਹੈ?
ਆਹ।
ਠੀਕ ਹੈ ਗੱਲ ਤੁਹਾਡੀ ਕਿ ਫੇਸਬੁੱਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਆਪਣਾ ਬੱਸ ਸਟੈਂਡ ਚੌਂਕੀ ਇੰਚਾਰਜ ਬਟਾਲਾ ASI Jagtar Singh ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਸ਼ੀ ਜਿਹੜਾ ਥਾਣੇ ਦਾ MSC Manpreet Singh, ਉਹ ਵੀ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ। ਇਹ ਵੀਡੀਓ ਦੇਖੀ ਹੈ, ਜੋ ਮੁੱਢਲੀ ਰਿਪੋਰਟ ਹੈ ਮੇਰੀ, ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ। ਨਹੀਂ ਕਰਨਾ, ਜੋ ਵੀਡੀਓ 'ਚ ਨਜ਼ਰ ਆ ਰਿਹਾ ਉਹ ਤੋਂ ਤੇ ਇਸ ਗੱਲਾਂ ਤੋਂ ਉਲਟਾ ਗੱਲ। ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ASI Jagtar Singh ਤੇ MSC Manpreet Singh ਨੂੰ ਸਸਪੈਂਡ ਕਰ ਦਿੱਤਾ ਹੈ।